ਓਏ ਟਾਟਾ ਸੁਮੋ ਉੱਤੇ ਢਾ ਕੇ ਕੁਰਸੀ ਬਦਮਾਸ਼ ਨਹੀਂ ਬਣ ਜਾਈਦਾ। ਇੰਜ ਗੀਤਾਂ ਵਿੱਚ ਠਾ ਠਾ ਕਰਕੇ ਕੋਈ ਖਾਸ ਨਹੀਂ ਬਣ ਜਾਈਦਾ। ਆਖੇ ਕੁੜੀ ਪਿੱਛੇ ਪਿੰਡ ਫੂਕ ਦੂੰ, ਉਹ ਦੱਸ ਕੀ ਤੂੰ ਜਵਾਨੀ ਨੂੰ ਸਿਖਾਏਗਾ। ਤੇਰੇ ਜਿਹਾ ਸੂਰਮਾ ਕੋਈ ਤੇਰੇ ਪਿੰਡ ਆ ਗਿਆ ਤਾਂ ਫੇਰ ਕਿੱਥੇ ਟੱਬਰ ਲੁਕਾਏਗਾ। ਤੇਰੇ ਜਿਹਾ ਸੂਰਮਾ ਕੋਈ ਤੇਰੇ ਪਿੰਡ ਆ ਗਿਆ ਤਾਂ ਫੇਰ ਕਿੱਥੇ ਟੱਬਰ ਲੁਕਾਏਗਾ, ਫੇਰ ਕਿੱਥੇ ਟੱਬਰ ਲੁਕਾਏਗਾ। ਉਹ ਜਿੰਦੇ ਕੁੰਡੇ ਲਾ ਲੋ, ਅਖੇ ਜਵਾਕਾਂ ਨੂੰ ਬਚਾ ਲੋ, ਕਹਿੰਦੇ ਰੌਲੀ ਵਾਲਾ ਗਿੱਲ ਆ ਗਿਆ। ਬੰਦਾ ਏ ਜਾਂ ਫੇਰ ਕੋਈ ਹਲਕਾ ਕੁੱਤਾ ਜੀ, ਸੱਚੀ ਮੁੱਚੀ ਮੈਂ ਭੁਲੇਖਾ ਖਾ ਗਿਆ। ਜਿੰਦੇ ਕੁੰਡੇ ਲਾ ਲੋ, ਅਖੇ ਜਵਾਕਾਂ ਨੂੰ ਬਚਾ ਲੋ, ਕਹਿੰਦੇ ਰੌਲੀ ਵਾਲਾ ਗਿੱਲ ਆ ਗਿਆ। ਬੰਦਾ ਏ ਜਾਂ ਫੇਰ ਕੋਈ ਹਲਕਾ ਕੁੱਤਾ ਜੀ, ਸੱਚੀ ਮੁੱਚੀ ਮੈਂ ਭੁਲੇਖਾ ਖਾ ਗਿਆ। ਲਾਹਨਤ ਹੈ ਤੈਨੂੰ ਕਹਿ ਤੂੰ ਕੁੱਤੇ ਕੰਮਾਂ ਲਈ ਵੀ ਗੁਰੂ ਘਰੇ ਅਨਾਉਂਸਮੈਂਟਾਂ ਕਰਵਾਏਗਾ। ਉਹ ਤੇਰੇ ਜਿਹਾ ਸੂਰਮਾ ਕੋਈ ਤੇਰੇ ਪਿੰਡ ਆ ਗਿਆ ਤਾਂ ਫੇਰ ਕਿੱਥੇ ਟੱਬਰ ਲੁਕਾਏਗਾ। ਤੇਰੇ ਜਿਹਾ ਸੂਰਮਾ ਕੋਈ ਤੇਰੇ ਪਿੰਡ ਆ ਗਿਆ ਤਾਂ ਫੇਰ ਕਿੱਥੇ ਟੱਬਰ ਲੁਕਾਏਗਾ, ਫੇਰ ਕਿੱਥੇ ਟੱਬਰ ਲੁਕਾਏਗਾ। ਉਹ ਕਦੇ ਤੂੰ ਕਹੇ ਕਿ ਮੇਰੇ ਮਰੇ ਦੀ ਕਬਰ ਤੇ ਵੂਮੈਨ ਕਾਲਜ ਬਣਵਾ ਦੇਣਾ, ਮੈਨੂੰ ਪਤਾ ਤੇਰੇ ਪਿੱਛੋਂ ਤੇਰੀ ਧੀ ਜਵਾਨ ਨੂੰ ਵੀ ਉਹਨਾਂ ਉਸੇ ਕਾਲਜ ਚ ਪਾ ਦੇਣਾ। ਕਦੇ ਤੂੰ ਕਹੇ ਕਿ ਮੇਰੇ ਮਰੇ ਦੀ ਕਬਰ ਤੇ ਵੂਮੈਨ ਕਾਲਜ ਬਣਵਾ ਦੇਣਾ, ਮੈਨੂੰ ਪਤਾ ਤੇਰੇ ਪਿੱਛੋਂ ਤੇਰੀ ਧੀ ਜਵਾਨ ਨੂੰ ਵੀ ਉਹਨਾਂ ਉਸੇ ਕਾਲਜ ਚ ਪਾ ਦੇਣਾ। ਫੇਰ ਤੈਨੂੰ ਵੇਖੂੰ ਵੱਡੇ ਰਾਂਝੇ ਨੂੰ ਕਿ ਉਹਨੂੰ ਕਿਹੜੀ ਆਸ਼ਿਕੀ ਦਾ ਜਾਪ ਤੂੰ ਕਰਾਏਗਾ। ਉਹ ਤੇਰੇ ਜਿਹਾ ਸੂਰਮਾ ਕੋਈ ਤੇਰੇ ਪਿੰਡ ਆ ਗਿਆ ਜੇ ਫੇਰ ਕਿੱਥੇ ਟੱਬਰ ਲੁਕਾਏਗਾ। ਤੇਰੇ ਜਿਹਾ ਸੂਰਮਾ ਕੋਈ ਤੇਰੇ ਪਿੰਡ ਆ ਗਿਆ ਤਾਂ ਫੇਰ ਕਿੱਥੇ ਟੱਬਰ ਲੁਕਾਏਗਾ, ਫੇਰ ਕਿੱਥੇ ਟੱਬਰ ਲੁਕਾਏਗਾ, ਫੇਰ ਕਿੱਥੇ ਟੱਬਰ ਲੁਕਾਏਗਾ।